ਦੋਸਤੋ, ਇੰਡੀਆ 'ਚ ਦੋ ਚੀਜ਼ਾਂ ਤੇ ਸਭ ਤੋਂ ਵੱਧ ਚਰਚਾ ਹੁੰਦੀ ਹੈ, ਇੱਕ ਰਾਜਨੀਤੀ, ਦੂਜੀ ਕ੍ਰਿਕਟ। ਜੇ ਤੁਸੀਂ ਰਾਜਨੀਤੀ 'ਚ ਜਾਣਾ ਹੈ ਜਾਂ ਕ੍ਰਿਕਟ 'ਚ ਆਪਣਾ ਕੈਰੀਅਰ ਬਣਾਉਣਾ ਹੈ, ਤਾਂ ਤੁਸੀਂ ਜਿੰਨੇ ਮਰਜ਼ੀ ਟੈਲੈਂਟਡ ਹੋ, ਤੁਹਾਡਾ ਟੈਲੈਂਟ ਸਿਰਫ 20% ਕੰਮ ਕਰਦਾ ਹੈ। 80% ਇਹ ਕੰਮ ਕਰਦਾ ਹੈ ਕਿ ਇਹਨਾਂ ਦੋਨਾਂ ਸੰਸਥਾਵਾਂ 'ਚ ਤੁਹਾਡਾ Godfather ਹੈ ਜਾਂ ਨਹੀਂ ਹੈ। ਇਸ ਦੀ ਤਾਜ਼ੀ ਉਦਾਹਰਨ ਹੈ, ਟੀਮ ਇੰਡੀਆ ਦੀ ਸਿਲੈਕਸ਼ਨ ਹੋਈ ਹੈ ਏਸ਼ੀਆ ਕੱਪ ਵਾਸਤੇ। ਉਸ 'ਚ ਸਭ ਤੋਂ ਵੱਧ ਸ਼ੌਕਿੰਗ ਸੀ ਕਿ ਸ਼੍ਰੇਯਸ ਅਈਅਰ ਨੂੰ ਟੀਮ ਦਾ ਹਿੱਸਾ ਨਹੀਂ ਬਣਾਇਆ ਗਿਆ। ਇਸ ਮੌਜੂਦਾ ਸਮੇਂ 'ਚ ਸਭ ਤੋਂ ਵਧੀਆ ਫਾਰਮ 'ਚ ਸ਼੍ਰੇਯਸ ਅਈਅਰ ਖੇਡ ਰਿਹਾ ਹੈ ਤੇ ਬਹੁਤ ਵਧੀਆ ਪਲੇਅਰ ਹੈ। ਬਸ ਉਸ ਦੀ ਸਿਲੈਕਸ਼ਨ ਇਸੇ ਕਰਕੇ ਨਹੀਂ ਹੋਈ ਕਿ ਜੋ ਟੀਮ ਦੀ ਸਿਲੈਕਸ਼ਨ ਕਰ ਰਹੇ ਸੀ, ਉਹਨਾਂ 'ਚ ਸ਼੍ਰੇਯਸ ਅਈਅਰ ਦਾ ਕੋਈ Godfather ਨਹੀਂ ਸੀ। ਇਹੀ ਰਾਜਨੀਤੀ ਦਾ ਹਾਲ ਹੈ ਦੋਸਤੋ। ਰਾਜਨੀਤੀ 'ਚ ਤੁਸੀਂ ਜਿੰਨੇ ਮਰਜ਼ੀ ਵਧੀਆ ਪ੍ਰਵਕਤਾ ਹੋ, ਜਿੰਨੇ ਮਰਜ਼ੀ ਪੁਰਾਣੇ ਵਰਕਰ ਹੋ ਜਾਂ ਜਿੰਨੇ ਮਰਜ਼ੀ ਤੁਸੀਂ ਪਾਰਟੀ ਦੀ ਸੇਵਾ ਕਰਦੇ ਹੋ, ਜਿੰਨਾ ਚਿਰ ਤੁਹਾਡਾ ਕੋਈ Godfather ਤੁਹਾਡੀ ਵਕਾਲਤ ਹਾਈ ਕਮਾਂਡ ਤੱਕ ਨਹੀਂ ਕਰਦਾ, ਓਨਾ ਟਾਈਮ ਤੁਸੀਂ ਅੱਗੇ ਨਹੀਂ ਆ ਸਕਦੇ। ਇਹ ਬਹੁਤ ਮੰਦਭਾਗਾ ਹੈਗਾ। ਹਾਂ, 10-20% ਕੋਈ ਲੋਕ ਆ ਵੀ ਜਾਂਦੇ ਨੇ ਆਪਣੇ ਟੈਲੈਂਟ ਦੇ ਸਿਰ ਤੇ, ਪਰ ਅੱਜ ਦੇ ਸਮੇਂ 'ਚ ਬਹੁਤ ਮੁਸ਼ਕਿਲ ਹੈ, ਕਿਉਂਕਿ ਅੱਜ ਦੇ ਸਮੇਂ 'ਚ ਰਾਜਨੀਤੀ ਸਿਰਫ ਚਾਪਲੂਸੀ ਕਰਨ ਦੀ ਰਹਿ ਗਈ ਹੈ। ਬਹੁਤ ਮੰਦਭਾਗਾ ਹੈ। ਜੇ ਮੇਰੇ ਇਹਨਾਂ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।